SadeAala radio ਤੇ ਸਾਰਿਆਂ ਦਾ ਸਵਾਗਤ ਹੈ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹਾਂ ਜੀ ਹਰ ਰੋਜ਼ ਦੀ ਤਰ੍ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਜਿਹੜੀ ਖਬਰ ਦੀ ਆਪਾਂ ਸਾਂਝ ਪਾਉਣ ਲੱਗੇ ਹਾਂ, ਇਸ ਖਬਰ ਨੇ ਸੱਚੀ ਅੰਦਰੋਂ ਝੰਜੋੜ ਕੇ ਰੱਖ ਦਿੱਤਾ ਹੈ ਕਿ ਲੋਕਾਂ ਦੀ ਮਾਨਸਿਕਤਾ ਨੂੰ ਹੋ ਕੀ ਗਿਆ ਹੈ। ਪਿਛਲੇ ਦਿਨੀ ਖਬਰ ਆਈ ਸੀ ਕਿ ਧੀ ਦੀ ਡੋਲੀ ਤੋਰ ਕੇ ਤੇ ਜਦੋਂ ਮਾਪੇ ਵਾਪਸ ਆ ਰਹੇ ਸੀ ਆਪਣੇ ਘਰ ਨੂੰ ਤੇ ਉਸ ਵੇਲੇ ਸੜਕ ਹਾਦਸਾ ਵਾਪਰਿਆ ਜਿਹਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ। ਤੇ ਹੁਣ ਇਹ ਖਬਰ ਆ ਰਹੀ ਹੈ ਟਹਿਣਾ ਸਾਹਿਬ ਕਿ ਸੜਕ ਹਾਦਸੇ 'ਚ ਮਰਨ ਵਾਲਿਆਂ ਦੇ ਚੋਰਾਂ ਨੇ ਗਹਿਣੇ ਲਾਹ ਲਏ ਜੀ, ਉਹਨਾਂ ਦੀ ਮਦਦ ਨਹੀਂ ਕੀਤੀ ਪਰ ਉਹਨਾਂ ਦੇ ਕੋਲੋਂ ਲੁੱਟ ਲਿਆ ਸਾਰਾ ਕੁਝ।
ਬਿਲਕੁਲ ਜੀ ਬਿਲਕੁਲ, ਇਹ ਬੜੇ ਦੁੱਖ ਦੀ ਖਬਰ ਆ, ਇਹ ਬੜੀ ਝੰਜੋੜਨ ਵਾਲੀ ਖਬਰ ਆ ਕਿ ਸਾਡੇ Punjab ਦੇ ਵਿੱਚ ਆਹ ਕੁਝ ਵੀ ਹੁੰਦਾ ਹੈ, ਇੱਥੋਂ ਪਤਾ ਲੱਗ ਜਾਂਦਾ। ਦੇਖੋ ਗੱਲ ਇਹ ਜੀ ਕਿ ਸਮਾਜ ਦੇ ਵਿੱਚ ਹਰ ਤਰ੍ਹਾਂ ਦੀ ਵੰਨਗੀ ਆ, ਪਰ Punjab ਦੇ ਵਿੱਚੋਂ ਜਿਵੇਂ ਨੈਤਿਕਤਾ ਮੁੱਕ ਰਹੀ ਆ, ਇਹ ਆਪਣੇ ਆਪ ਦੇ ਵਿੱਚ ਅਚੰਭੇ ਵਾਲੀ ਗੱਲ ਆ, ਕਿਉਂਕਿ ਗੁਰੂਆਂ ਵਾਲੇ Punjab ਦੇ ਵਿੱਚ ਇਸ ਗੱਲ ਦੀ ਕੋਈ ਆਸ ਵੀ ਨਹੀਂ ਕਰਦਾ ਵੀ ਲਾਸ਼ਾਂ ਦੇ ਗਹਿਣੇ ਲਾਉਣ ਲੱਗ ਜਾ ਲਾਉਣ ਲੱਗ ਜਾਂਗੇ, ਲਾਸ਼ਾਂ ਦੇ ਪੈਸੇ ਚੱਕਣ ਲੱਗ ਜਾਂਗੇ। ਕਦੇ ਆਪਾਂ ਇਸ ਗੱਲ ਦੇ ਬਾਰੇ ਸੋਚ ਵੀ ਨਹੀਂ ਸਕਦੇ ਵੀ ਇਦਾਂ ਦੀ ਗੱਲ ਵੀ ਹੋ ਸਕਦੀ ਹੈ, ਪਰ ਹੁਣ ਇਦਾਂ ਦਾ ਆਮ ਹੋਣ ਲੱਗਾ ਹੈ। ਖਬਰ ਜਿਹੜੀ ਆਈ ਆ ਇਹ ਸਾਹਨੇਵਾਲ ਦੇ ਕੋਲੋਂ ਆਈ ਆ। ਆਪਾਂ ਕੱਲ ਖਬਰ ਸਾਂਝੀ ਕੀਤੀ ਸੀਗੀ SadeAala radio ਤੇ ਵੀ ਭਾਈ ludhiana ਦੇ ਵਿੱਚ ਮੈਰਿਜ ਪੈਲੇਸ ਦੇ ਵਿੱਚ ਵਿਆਹ ਹੋਇਆ, ਕੁੜੀ ਦੀ ਡੋਲੀ jalandhar ਨੂੰ ਤੋਰਤੀ ਮਾਪਿਆਂ ਨੇ, ਆਪ ਸਰਹੰਦ ਵੱਲੋਂ ਆ ਉਧਰ ਨੂੰ ਚਲੇ ਗਏ, ਰਾਹ ਦੇ ਵਿੱਚ ਉਹਨਾਂ ਦੀ ਢੰਡਾਰੀ ਕਲਾਂ ਦੇ ਕੋਲ ਤੇ ਫਿਰ ਗੱਡੀ ਹਾਦਸਾਗ੍ਰਸਤ ਹੋ ਗਈ, ਟਰੱਕ ਦੇ ਨਾਲ ਇਨੋਵਾ ਵੱਜੀ ਆ ਤੇ ਉਹਦੇ ਵਿੱਚ ਕੁੜੀ ਦੀ ਮਾਂ, ਬਾਪ ਤੇ ਚਾਚੀ ਦੀ ਮੌਕੇ ਤੇ ਮੌਤ ਹੋਈ ਆ ਤੇ ਦੋ ਜਣੇ ਗੰਭੀਰ ਜ਼ਖਮੀ ਜਿਹੜੇ ਹਸਪਤਾਲ 'ਚ ਆ। ਜਿਹੜੀ ਹੁਣ ਅਗਲੀ ਖਬਰ ਆਈ ਆ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ, ਉਹ ਇਹ ਆ ਵੀ ਇਸ ਗੱਡੀ ਦੀ ਹਾਦਸਾਗ੍ਰਸਤ ਗੱਡੀ ਦੇ ਕੋਲੇ ਕੁਝ ਚੋਰ ਆਉਂਦੇ ਆ, ਉਹ ਚੋਰ ਲਾਸ਼ਾਂ ਦਾ ਗਹਿਣੇ ਲਾਹ ਕੇ ਲੈ ਜਾਂਦੇ। ਹੋ ਵਿਆਹ ਵਾਲਾ ਘਰ ਸੀਗਾ, ਕੁੜੀ ਦੇ ਮਾਪੇ ਸੀਗੇ, ਉਹਨਾਂ ਦੇ ਕੋਲੇ ਸ਼ਗਨਾਂ ਦੇ ਲਿਫਾਫੇ ਵੀ ਸੀਗੇ, ਦੋ ਤਿੰਨ ਲੱਖ ਰੁਪਈਆ, ਪੰਦਰਾਂ ਤੋਲੇ ਸੋਨਾ ਵੀ ਸੀ, ਕਿਸੇ ਨੇ ਕੋਈ ਗਲ 'ਚ ਨੈਕਲਸ ਪਾਇਆ ਸੀ, ਕਿਸੇ ਨੇ ਮੁੰਦੀ ਪਾਈ ਸੀ, ਕਿਸੇ ਦੇ ਐਪਲ ਦੀ ਵਾਚ ਸੀ, ਕਿਸੇ ਦੇ ਆਈਫੋਨ ਸੀ। ਉਹ ਸਾਰੇ ਦਾ ਸਾਰਾ ਕੁਝ ਹੀ ਲੈ ਗਏ ਜੀ ਚੱਕ ਕੇ, ਸਾਰੇ ਦਾ ਸਾਰਾ ਹੀ। ਸੋ ਇਹ ਵੀ Punjab ਹੈ, ਸੋਚਣ ਵਿਚਾਰਨ ਵਾਲੀ ਗੱਲ ਹੈ ਕਿ ਕੀ ਇਹ ਵੀ Punjab ਹੈ। ਸੋ ਉਸ ਤੋਂ ਬਾਅਦ ਜੀ ਹੁਣ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ। ਥਾਣਾ ਸਾਹਨੇਵਾਲ ਦੇ ਸਬ ਇੰਸਪੈਕਟਰ ਤੇ ਜਾਂਚ ਅਧਿਕਾਰੀ ਜਸਪ੍ਰੀਤ ਨੇ ਕਿਹਾ, ਜਦੋਂ ਪਰਿਵਾਰ ਨੇ ਰਿਪੋਰਟ ਲਿਖਾਈ ਆ ਉਸ ਵੇਲੇ ਗੱਲ ਦਾ ਜ਼ਿਕਰ ਨਹੀਂ ਸੀ ਹੋਇਆ, ਪਰ ਹਾਦਸੇ ਤੋਂ ਬਾਅਦ ਪਰਿਵਾਰ ਤੇ ਰਿਸ਼ਤੇਦਾਰ ਹੀ ਉਹਨਾਂ ਨੂੰ ਹਸਪਤਾਲ ਲੈ ਕੇ ਗਏ ਆ। ਜਦੋਂ ਲਾਸ਼ਾਂ ਨੂੰ ਪੋਸਟਮਾਰਟਮ ਦੇ ਲੈ ਕੇ ਗਏ ਆ ਉਦੋਂ ਗਹਿਣੇ ਨਹੀਂ ਸੀਗੇ। ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਵੇਲੇ Punjab ਦੇ ਕਿਹੜੇ ਪਾਸੇ ਨੂੰ ਤੁਰ ਪਿਆ, ਇਹਦੇ ਬਾਰੇ ਜ਼ਰੂਰ ਸੋਚਣਾ ਬਣਦਾ। ਅਸੀਂ ਫਿਲਮਾਂ ਫੁਲਮਾਂ ਦੇ ਵਿੱਚ ਤਾਂ ਵੇਹਨੇ ਹੁੰਨੇ ਇੱਦਾਂ ਦੀਆਂ ਗੱਲਾਂ ਵੀ ਆਹ ਕਰਤਾ ਗੁੰਡਿਆਂ ਨੇ, ਆਹ ਕਰਤਾ ਲੁਟੇਰਿਆਂ ਨੇ, ਆਹ ਕਰਤਾ ਨਸ਼ੇੜੀਆਂ ਨੇ, ਆਹ ਕਰਤਾ, ਪਰ ਸੱਚੀ ਮੁੱਚੀ Punjab 'ਚ ਇਵੇਂ ਹੋਣ ਲੱਗ ਜਾਊਗਾ ਇਸ ਗੱਲ ਦੀ ਆਸ ਨਹੀਂ ਸੀ। ਹੁਣ ਕਈ ਬੰਦੇ ਵੀ ਗੱਲ ਕਹਿ ਸਕਦੇ ਆ ਇਹ ਨਸ਼ੇੜੀ ਹੋਣਗੇ, ਇਹ ਐਦਾਂ ਦੇ ਹੋਣਗੇ, ਇਹ Punjabi ਨਹੀਂ ਹੋਣੇ। ਆਪਾਂ ਨੂੰ ਇਸ ਗੱਲ ਨੂੰ ਕਵਰ ਨਹੀਂ ਕਰਨਾ ਚਾਹੀਦਾ, Punjabi ਵੀ ਹੋ ਸਕਦੇ ਹੋ ਕਿ Punjabi ਵੀ ਨਸ਼ੇੜੀ ਆ ਕਈ।
ਪ੍ਰਵਾਸੀ ਵੀ ਹੋ ਸਕਦੇ ਆ, ਕੋਈ ਵੀ ਹੋ ਸਕਦਾ, ਪਰ Punjab ਦੀ ਧਰਤੀ ਦੇ ਉੱਤੇ ਹੋ ਕੀ ਰਿਹਾ, ਸਵਾਲ ਸਿਰਫ ਇਹ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਬਹੁਤ ਹੈਰਾਨ ਕਰਨ ਵਾਲੀਆਂ ਘਟਨਾਵਾਂ ਜਿਹੜੀਆਂ ਉਹ ਵਾਪਰੀਆਂ ਨੇ ਬੀਤੇ ਦਿਨਾਂ ਦੇ ਵਿੱਚ। ਤੇ ਇੱਕ ਹੋਰ ਫਰੀਦਕੋਟ ਦੇ ਵਿੱਚ ਜਿਹੜਾ ਇੱਕ ਮੁੰਡਾ ਕਤਲ ਕਰ ਦਿੱਤਾ ਗਿਆ ਇੱਕ ਉਹਦੀ ਘਰਵਾਲੀ ਦੇ ਵੱਲੋਂ ਤੇ ਘਰਵਾਲੀ ਦੇ ਪ੍ਰੇਮੀ ਦੇ ਵੱਲੋਂ। ਕਹਿੰਦੇ ਇਸ ਮਾਮਲੇ ਦੇ ਵਿੱਚ ਹੁਣ ਉਹ ਜਿਹੜਾ Canada ਤੋਂ Deport ਮੁੰਡਾ ਉਹਨੇ ਆਤਮ ਸਮਰਪਣ ਕਰ ਦਿੱਤਾ ਹੈ ਜੀ।
ਇਹ ਜੀ ਦੋਨੋਂ ਹੀ Canada ਤੋਂ Deport ਅਸਲ ਦੇ ਵਿੱਚ, ਦੋਨੋਂ ਜਾਣੇ, ਇਹਨਾਂ ਦੋਵਾਂ ਜਣਿਆਂ ਦੇ ਲੱਛਣ ਹੀ ਮਾੜੇ ਆ। ਤੁਸੀਂ ਦੇਖੋ ਵੀ ਜਿਹੜਾ ਸੁੱਖਣ ਵਾਲਾ ਪਿੰਡ ਆ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਸਾਡੇ ਪਿੰਡ ਟਹਿਣਾ ਤੋਂ ਕੁਝ ਕੁ ਦੂਰੀ ਤੇ ਆ, ਤੇ ਇਹ ਪਿੰਡ ਦਾ, ਇਹ ਇਲਾਕੇ ਦਾ ਮੁੰਡੇ ਵਾਲਿਆਂ ਦਾ ਬਹੁਤ ਚੰਗਾ ਪਰਿਵਾਰ ਆ, ਸਾਊ ਸਿਰੇ ਦਾ ਸ਼ਰੀਫ ਪਰਿਵਾਰ ਆ। ਇਹਨਾਂ ਦਾ ਕੱਲਾ ਕੱਲਾ ਮੁੰਡਾ, ਕੁੜੀ ਵੀ ਆ, ਕੁੜੀ ਵਿਆਹੀ ਆ ਬੜੇ ਚਿਰ ਦੀ, ਉਹ ਵੀ ਬਾਹਰ ਆ, ਤੇ ਮੁੰਡਾ ਇੱਥੇ ਰਹਿੰਦਾ। ਵੀਹ ਸੌ ਤੇਈ ਦੇ ਵਿੱਚ ਗੁਰਵਿੰਦਰ ਸਿੰਘ ਦਾ ਵਿਆਹ ਹੋਇਆ, ਗੁਰਵਿੰਦਰ ਸਿੰਘ ਮੁੰਡੇ ਦਾ ਨਾਂ, ਤੇ ਰੁਪਿੰਦਰ ਕੌਰ ਦੇ ਨਾਲ ਵਿਆਹ ਹੋਇਆ। ਤੇ ਇਹ ਜੀ ਵੀਹ ਸੌ ਤੇਈ ਦੇ ਵਿੱਚ ਵਿਆਹ ਤੋਂ ਬਾਅਦ ਕਹਿੰਦੀ ਜੀ ਮੈਂ ਬਾਹਰ ਜਾਣਾ, ਤੇ ਇਹਨੂੰ ਬਾਹਰ ਭੇਜਤਾ। ਇਸੇ ਸਾਲ ਵੀਹ ਸੌ ਪੱਚੀ ਦੇ ਵਿੱਚ Deport ਹੋ ਕੇ ਵਾਪਸ ਆ ਜਾਂਦੀ ਹੈ। ਲਓ ਜੀ ਚਲੋ ਵਾਪਸ ਆ ਜਾਂਦੀ ਹੈ ਤੇ ਇੱਥੇ ਇਹਨੂੰ ਫਿਰ ਘਰ ਦੇ ਬੁਟੀਕ ਖੋਲ ਕੇ ਦਿੰਦੇ ਆ, ਇੱਥੇ ਵੀ ਭਾਈ ਇਹਨੂੰ ਕੋਈ ਫੀਲ ਨਾ ਹੋਵੇ ਵੀ ਭਾਈ ਮੈਂ ਵਾਪਸ ਆ ਗਈ ਆ। ਲਓ ਜੀ ਇਹਨੂੰ ਇਉਂ ਧੀਆਂ ਵਾਂਗੂ ਰੱਖਦੇ ਆ, ਇਹਨੂੰ ਚੰਗੀ ਸਕਾਰਪੀਓ ਗੱਡੀ ਲੈ ਕੇ ਦਿੱਤੀ ਆ, ਇਹ ਰਾਣੀ ਬਣ ਕੇ ਰਹਿੰਦੀ ਘਰ ਦੇ ਵਿੱਚ। ਪਰ Canada ਦੇ ਵਿੱਚ ਹੀ ਇਹਦਾ ਕਿਸੇ ਨਾਲ ਇਸ਼ਕ ਪੇਚਾ ਸੀਗਾ, ਉਹਦਾ ਨਾਂ ਹੈਗਾ ਜੀ ਹਰਕਮਲਪ੍ਰੀਤ ਸਿੰਘ, ਉਹ ਬੱਲੂਆਣਾ ਪਿੰਡ ਦਾ, ਬਠਿੰਡਾ ਵੱਲ ਦਾ। ਚਲੋ ਉਹ ਵੀ Deport ਹੋਇਆ, ਇਹ ਵੀ Deport ਹੋਈ, ਤੇ ਦੋਵੇਂ ਜਾਣੇ ਜਦੋਂ ਵਾਪਸ ਆ ਗਏ ਤੇ ਇਹ ਉਹੀ ਕੰਮ ਇੱਥੇ ਕਰਦੇ ਰਹੇ ਆ। ਗੁਰਵਿੰਦਰ ਸਿੰਘ ਇਹਨਾਂ ਨੂੰ ਰੋਕਦਾ ਸੀਗਾ ਇਹ ਕੰਮ ਕਰਨ ਤੋਂ, ਇਹ ਰੁਕਦੇ ਨਹੀਂ ਸੀ। ਤੇ ਇਹਨਾਂ ਨੇ ਫਿਰ ਸੋਚਿਆ ਵੀ ਆਪਾਂ ਗੁਰਵਿੰਦਰ ਸਿੰਘ ਨੂੰ ਰਾਹ ਦੇ ਵਿੱਚੋਂ ਹਟਾ ਦਈਏ, ਇਹਦਾ ਕੰਡਾ ਕੱਢ ਦਈਏ। ਰਾਤ ਦੇ ਵੇਲੇ ਫਿਰ ਉਹ ਆਉਂਦਾ ਜੀ ਹਰਕਮਲਪ੍ਰੀਤ ਸਿੰਘ ਆਸ਼ਕਾ ਜਿਹੜਾ, ਇਹ ਦੋਵੇਂ ਜਣੇ ਮਿਲ ਕੇ ਤੇ ਉਹਨੂੰ ਮਾਰ ਦਿੰਦੇ ਆ, ਗਲ ਘੁੱਟ ਦਿੰਦੇ ਆ। ਫਿਰ ਜਿਹੜੀ ਆ ਰੁਪਿੰਦਰ ਕੌਰ ਇਹ ਡਰਾਮਾ ਕਰਦੀ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਵੀ ਆਪਣੇ ਘਰੇ ਲੁਟੇਰੇ ਆਏ ਸੀ ਤੇ ਭਾਈ ਉਹ ਸਮਾਨ ਵੀ ਲੁੱਟ ਕੇ ਲੈ ਗਏ ਆ ਤੇ ਗੁਰਵਿੰਦਰ ਨੂੰ ਵੀ ਮਾਰ ਗਏ ਆ। ਪਰ ਜਦੋਂ ਪੁਲਿਸ ਥੋੜ੍ਹੀ ਜਿਹੀ ਸਖਤੀ ਨਾਲ ਪੜਤਾਲ ਕਰਦੀ ਤੇ ਵਿੱਚੋਂ ਕਹਾਣੀ ਸਾਹਮਣੇ ਆ ਜਾਂਦੀ ਵੀ ਭਾਈ ਇਹਨੇ ਤਾਂ ਕਰਤੂਤ ਆਪ ਕੀਤੀ ਆ। ਹੁਣ ਇਹਨੇ ਸਾਰਾ ਕੁਝ ਮੰਨ ਲਿਆ ਵੀ ਭਾਈ ਅਸੀਂ ਪਹਿਲਾਂ ਕਿਵੇਂ ਨਸ਼ੀਲੀ ਚੀਜ਼ ਖਵਾਈ, ਫਿਰ ਕੀ ਹੋਇਆ, ਫਿਰ ਕੀ ਹੋਇਆ। ਇਉਂ ਮੁੰਡੇ ਦੀ ਭੈਣ ਨੇ ਇਹ ਗੱਲ ਕਹੀ ਆ ਵੀ ਭਰਾ ਮੇਰਾ ਅਕਸਰ ਸਾਨੂੰ ਫੋਨ ਕਰਕੇ ਗੱਲ ਦੱਸਦਾ ਹੁੰਦਾ ਸੀ ਵੀ ਇਹ ਔਰਤ ਸਹੀ ਨਹੀਂ ਹੈਗੀ, ਇਹ ਮੈਨੂੰ ਮਾਰਨ ਨੂੰ ਫਿਰਦੇ ਆ, ਇਹ ਆਪਣੀ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਨੂੰ ਫਿਰਦੇ ਆ। ਪਰ ਹੁਣ ਚਲੋ ਹਰਕਮਲਪ੍ਰੀਤ ਸਿੰਘ ਪਹਿਲਾਂ ਤਾਂ ਭੱਜਿਆ ਸੀਗਾ ਤੇ ਬਾਅਦ ਚ ਉਹਨੇ ਸਰੈਂਡਰ ਕਰਤਾ ਅਦਾਲਤ ਦੇ ਵਿੱਚ, ਉਹਨੂੰ ਵੀ ਰਿਮਾਂਡ ਦੇ ਉੱਤੇ ਲੈ ਲਿਆ। ਪਰ ਹੁਣ ਜਿਹੜੇ ਮੁੰਡੇ ਦਾ ਮਾਂ-ਬਾਪ ਆ, ਉਹਨਾਂ ਦਾ ਰੋਣ ਨਹੀਂ ਝੱਲਿਆ ਜਾਂਦਾ। ਉਹ ਪਤਾ ਕੀ ਕਹਿੰਦੇ? ਉਹ ਕਹਿੰਦੇ ਵੀ ਜੇਕਰ ਇਹਦੀ ਨਹੀਂ ਸੀ ਤਾਲਮੇਲ, ਜੇਕਰ ਇਹਦੀ ਗੱਲ ਨਹੀਂ ਸੀ ਸਿਰੇ ਲੱਗਦੀ, ਜੇਕਰ ਇਹਦੀ ਨਹੀਂ ਸੀ ਬਣਦੀ, ਕਿਤੇ ਹੋਰ ਗੱਲ ਸੀ, ਇਹ ਤਲਾਕ ਲੈ ਲੈਂਦੀ, ਸਾਡਾ ਇਕਲੌਤਾ ਪੁੱਤ ਮਾਰਿਆ ਕਿਉਂ ਆ? ਸਾਡੇ ਮੁੰਡੇ ਦਾ ਕਸੂਰ ਕੀ ਸੀਗਾ ਜੀ? ਸਾਡੇ ਮੁੰਡੇ ਦਾ ਜਾਂ ਸਾਡਾ ਕਸੂਰ ਕੀ ਸੀ? ਅਸੀਂ ਤਾਂ ਕਦੇ ਨੂੰਹ ਬਣਾ ਕੇ ਰੱਖੇ ਨਹੀਂ, ਧੀ ਬਣਾ ਕੇ ਰੱਖਿਆ ਸੀ। ਜੋ ਇਹਨੇ ਕਿਹਾ, ਜਿਵੇਂ ਇਹਨੇ ਕਿਹਾ, ਅਸੀਂ ਉਵੇਂ ਕੀਤਾ।
ਇਹਦੀ ਜਿਵੇਂ ਮਰਜ਼ੀ ਸੀ, ਅਸੀਂ ਕਹਿੰਦੇ ਸੀ ਵੀ ਇਹ ਖੁਸ਼ ਰਹਿਣੀ ਚਾਹੀਦੀ ਆ। ਮਤਲਬ ਆ ਵੀ ਹੈ, ਅਸੀਂ ਸਰਬਜੀਤ ਨੂੰ ਤਾਂ ਰੋਈ ਜਾਂਦੇ ਸਾਰੇ, ਉਹ ਜੀ ਬਾਰਡਰ ਪਾਰ ਕਰ ਗਈ, ਉਹਨੇ ਰਿਸ਼ਤੇ ਗੰਧਲੇ ਕਰਤੇ, ਉਹਨੇ ਧਰਮ ਦੀ ਵਰਤੋਂ ਕਰ ਲਈ, ਉਹਨੇ ਆਹ ਕਰ ਲਈ, ਉਹਨੇ ਵੀ ਮਾੜਾ ਕੀਤਾ ਤੇ ਇਹਨੇ ਵੀ ਮਾੜਾ ਕੀਤਾ। ਰੁਪਿੰਦਰ ਕੌਰ ਉਹਦੇ ਨਾਲ ਦੋ ਰਤੀਆਂ ਵੱਧ ਆ। ਇਹਨੇ ਇੱਥੇ ਹੀ ਰਿਸ਼ਤਿਆਂ ਦਾ ਘਾਣ ਕੀਤਾ, ਇਹਨੇ ਇੱਥੇ ਹੀ ਘਰ ਵਾਲਾ ਮਾਰਿਆ, ਇਹ ਇੱਥੇ ਹੀ ਚਲਾਕੀ ਕਰਨੀ ਸੀ, ਇਹ ਇੱਥੇ ਹੀ ਉਹ ਕੁਝ ਕਰਦੀ ਸੀ ਜਿਹੜੀ ਸਰਬਜੀਤ ਕੌਰ ਉੱਥੇ ਕਰਨ ਗਈ ਆ। ਲੱਛਣ ਸਾਡੇ ਇਹ ਹੈ ਜੀ।
ਜੀ, ਪਤਾ ਨਹੀਂ ਲੋਕਾਂ ਦੀ ਮਾਨਸਿਕਤਾ ਨੂੰ ਕੀ ਹੋ ਗਿਆ ਟਹਿਣਾ ਸਾਹਿਬ, ਕਿਸੇ ਦੀ ਜਾਨ ਲੈਣੀ ਤਾਂ ਇੰਨੀ ਸੌਖੀ ਹੋ ਗਈ ਹੈ ਇਹਨਾਂ ਦੇ ਲਈ, ਇਹੋ ਜਿਹੀ ਮਾਨਸਿਕਤਾ ਵਾਲੇ ਲੋਕਾਂ ਦੇ ਲਈ, ਵੀ ਇਹ ਸੋਚਦੇ ਹੀ ਨਹੀਂ ਕਰੀ ਕੀ ਕੀ ਜਾਂਦੇ ਨੇ। ਖੈਰ, ਹੁਣ ਸਿਆਸੀ ਖਬਰਾਂ ਵੱਲ ਝਾਤ ਮਾਰਦੇ ਹਾਂ ਜੀ। ਉੱਧਰ ਕਹਿੰਦੇ ਕਿ ਬਹੁਤ ਜ਼ਿਆਦਾ ਰੌਲਾ ਪਿਆ ਹੋਇਆ ਹੈ, ਜਿਹੜੀ ਗੱਲ ਕਹਿ ਦਿੱਤੀ ਕੈਪਟਨ ਸਾਹਿਬ ਨੇ, ਉਸ ਤੋਂ ਬਾਅਦ ਚ ਬੀਜੇਪੀ ਨੇ ਵੀ ਕਹਿੰਦੇ ਕੈਪਟਨ ਹੋਰਾਂ ਦੇ ਦਾਅਵੇ ਨੂੰ ਮੁੱਢੋਂ ਨਕਾਰ ਦਿੱਤਾ।
ਹਾਂ ਬਿਲਕੁਲ ਜੀ, ਬੀਜੇਪੀ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ ਦੇ ਇਹ ਨਿੱਜੀ ਵਿਚਾਰ ਆ, ਇਹਨਾਂ ਦੇ ਵਿਚਾਰਾਂ ਦੇ ਨਾਲ ਪਾਰਟੀ ਦਾ ਸਹਿਮਤ ਹੋਣਾ ਜ਼ਰੂਰੀ ਨਹੀਂ ਆ। ਅਸੀਂ ਇਕੱਲੇ ਹੀ ਬਹੁਤ ਹਾਂ, ਅਸੀਂ ਇਕੱਲੇ ਹੀ ਚੋਣ ਲੜਾਂਗੇ, ਸਾਨੂੰ Punjab ਬਹੁਤ ਪਿਆਰ ਦੇ ਰਿਹਾ, ਸਾਨੂੰ Punjab ਉਡੀਕ ਰਿਹਾ, ਵੀਹ ਸੌ ਸਤਾਈ ਦੇ ਵਿੱਚ ਸਾਡੀ ਸਰਕਾਰ ਬਣ ਹੀ ਜਾਣੀ ਆ, ਤੁਸੀਂ ਦੇਖੋ ਵੀ ਕਿਵੇਂ ਬਣ ਜਾਣੀ ਆ। ਵੈਸੇ ਅਸੀਂ ਦੇਖ ਰਹੇ ਹਾਂ ਵੀ ਕਿਵੇਂ ਬਣ ਜਾਣੀ ਆ, ਇਹ ਵੀ ਗੱਲ ਸੱਚੀ ਆ। ਦੇਖੋ ਬੀਜੇਪੀ ਦੇ ਕੱਲ ਤਰੁਣ ਚੁੱਘ ਨੇ, ਇਸ ਤੋਂ ਪਹਿਲਾਂ ਕੁਝ ਹੋਰ ਨੇਤਾਵਾਂ ਨੇ ਇਹ ਦਾਅਵਾ ਕੀਤਾ ਜੀ ਕਿ ਸਾਨੂੰ Punjab ਦੇ ਵਿੱਚ ਕਿਸੇ ਦੀ ਲੋੜ ਨਹੀਂ ਆ, ਕੈਪਟਨ ਅਮਰਿੰਦਰ ਸਿੰਘ ਦੇ ਨਿੱਜੀ ਵਿਚਾਰ ਆ, ਪਾਰਟੀ ਦੇ ਵਿਚਾਰ ਇਹ ਨਹੀਂ ਆ। ਕੈਪਟਨ ਨੇ ਕਿਹਾ ਸੀ ਜੀ ਕਿ ਐਤਕੀ ਅਸੀਂ ਰਲ ਕੇ ਜੇਕਰ ਚੋਣ ਲਾਣ ਵਾਲੀ ਤੇ ਫਿਰ ਸਾਡਾ ਵੱਟਿਆ ਕੁਝ ਨਹੀਂ ਜਾਣਾਗਾ। ਅਕਾਲੀਆਂ ਦੇ ਨਾਲ ਗੱਠਜੋੜ ਉਹਨਾਂ ਨੇ ਕਿਹਾ ਸੀ ਵੀ ਸਮੇਂ ਦੀ ਬਹੁਤ ਵੱਡੀ ਲੋੜ ਆ, ਨਾ ਸਾਨੂੰ ਐਤਕੀ, ਨਾ ਸਾਨੂੰ ਵੀਹ ਸੌ ਬੱਤੀ ਦੇ ਵਿੱਚ ਤੇ ਨਾ ਉਸ ਤੋਂ ਅੱਗੇ ਵੀ ਤੇ ਭਵਿੱਖ ਦੇ ਵਿੱਚ ਕੱਲਿਆਂ ਨੂੰ ਕੋਈ ਵੱਡੀ ਅਹਿਮੀਅਤ ਮਿਲਣ ਦੀ ਸੰਭਾਵਨਾ ਹੈਗੀ ਆ। ਇਸ ਗੱਲ ਦੇ ਉੱਤੇ ਬੀਜੇਪੀ ਦੇ ਕੁਝ ਆਗੂ ਆ ਜਿਹੜੇ ਉਹ ਨਾਰਾਜ਼ ਵੀ ਹੋਏ, ਨਿਰਾਸ਼ ਵੀ ਹੋਏ ਆ। ਉਹ ਕਹਿੰਦੇ ਵੀ ਇਹ ਤਾਂ ਗਲਤ ਗੱਲ ਆ, ਇਹ ਜਿਵੇਂ ਕਹਿੰਦੇ ਆ ਇਉਂ ਥੋੜ੍ਹੀ ਹੁੰਦਾ, ਸਾਨੂੰ ਤਾਂ ਪਿਆਰ ਬਹੁਤ ਮਿਲ ਰਿਹਾ। ਉਹ ਹੁਣ ਪ੍ਰੈਕਟੀਕਲ ਗੱਲ ਤਾਂ ਇਹ ਵੀ ਜੇਕਰ ਪਿਆਰ ਮਿਲ ਰਿਹਾ ਤੇ ਫਿਰ ਭਾਈ ਪਿਆਰ ਦਿਸਦਾ ਕਿਉਂ ਨੀ ਗਾ, ਫਿਰ ਤੁਹਾਨੂੰ ਵੋਟਾਂ ਤਾਂ ਪੈਂਦੀਆਂ ਨਹੀਂ ਗਾ, ਇਹ ਕੈਸਾ ਪਿਆਰ ਹੋਇਆ। ਸੋ ਪਰ ਬੀਜੇਪੀ ਦੇ ਆਗੂ ਇਸ ਗੱਲ ਦੇ ਉੱਤੇ ਅੜੀਅਲ ਜੇ ਆ, ਉਹ ਕਹਿੰਦੇ ਨਹੀਂ ਨਹੀਂ ਪਿਆਰ ਬੜਾ ਮਿਲ ਰਿਹਾ, ਇਕੱਲੇ ਚੋਣ ਲੜਾਂਗੇ। ਹੁਣ ਹਰਸਿਮਰਤ ਕੌਰ ਬਾਦਲ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਵੀ ਬਿਲਕੁਲ ਕੈਪਟਨ ਸਾਹਿਬ ਨੇ ਸੱਚ ਕਿਹਾ, ਇਹਨਾਂ ਦਾ ਸਾਡੇ ਬਿਨਾਂ ਕੁਝ ਵੱਟਿਆ ਨਹੀਂ ਜਾਣਾ ਤੇ ਇਹ ਮਿਲ ਕੇ ਹੀ ਜਿੱਤੀ ਜਾ ਸਕਦੀ ਜੰਗ। ਬੀਜੇਪੀ ਵਾਲੇ ਇਹ ਗੱਲ ਕਹੀ ਜਾਂਦੇ ਸੀ ਇਕੱਲੇ ਬਹੁਤ ਹਾਂ, ਇਕੱਲੇ ਬਹੁਤ ਹਾਂ, ਇਕੱਲੇ ਬਹੁਤ ਹਾਂ। ਵੈਸੇ ਜੇ ਆਪਾਂ ਥੋੜ੍ਹਾ ਜਿਹਾ ਪਿਛਾਂਹ ਨੂੰ ਝਾਤ ਮਾਰ ਗਏ ਤਾਂ ਤਰਨ ਤਾਰਨ ਵਾਲੀ ਜ਼ਿਮਨੀ ਚੋਣ ਦੇ ਵਿੱਚ ਤਰੇਹਠ ਸੌ ਵੋਟ ਪਈ ਹੈ ਜੀ, ਸਿਰਫ ਤਰੇਹਠ ਸੌ ਵੋਟ ਪਈ ਇਹਨਾਂ ਨੂੰ। ਉਹ ਤਰੇਹਠ ਸੌ ਵੋਟ ਦੇ ਨਾਲ ਜਿਹੜੀ ਆ ਉਹ ਜ਼ਮਾਨਤ ਜ਼ਬਤ ਹੋਈ ਆ। ਇਹ ਹਾਲਾਤ ਸਾਹਮਣੇ ਆਏ ਆ। ਸੋ ਕੁੱਲ ਮਿਲਾ ਕੇ ਗੱਲ ਭਾਈ ਇਹ ਆ ਵੀ ਇਸ ਵੇਲੇ ਦਾ ਸੱਚ ਕਿ ਬੀਜੇਪੀ ਆ ਜਿਹੜੀ ਉਹ ਬੀਤੇ ਤੋਂ ਸਬਕ ਨਹੀਂ ਲੈ ਰਹੀ। ਬੀਜੇਪੀ ਨੂੰ ਇਹ ਪ੍ਰਤੀਤ ਹੁੰਦਾ ਜੀ ਅਸੀਂ ਜਿਵੇਂ ਬਾਕੀ ਸੂਬਿਆਂ ਦੇ ਵਿੱਚ ਛਾਏ ਆ ਉਵੇਂ ਇਕੱਲੇ ਹੀ ਇੱਥੇ ਛਾ ਜਾਂਗੇ, ਜਦ ਕਿ Punjab ਦੀ ਤੇ ਬਾਕੀ ਸੂਬਿਆਂ ਦੀ ਸਥਿਤੀ ਦੇ ਵਿੱਚ ਫਰਕ ਹੈ ਜੀ।
ਜੀ, ਤੇ ਟਹਿਣਾ ਸਾਹਿਬ, ਉੱਧਰ ਕਾਲੀ ਥਾਰ ਵਾਲੀ ਬੀਬੀ ਕਹਿੰਦੇ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ ਜੀ, ਐਸਐਸਪੀ ਦੇ ਕੋਲ ਸ਼ਿਕਾਇਤ ਹੋਈ ਹੈ ਉਹਦੇ ਖਿਲਾਫ।
ਬਿਲਕੁਲ ਜੀ, ਜਿਹੜੀ ਕਾਲੀ ਕਾਲੀ ਥਾਰ ਵਾਲੀ ਬੀਬੀ ਆ, ਇਹਦੇ ਨਾਲ ਕੋਈ ਨਾ ਕੋਈ ਅਬ ਜੁੜਿਆ ਹੀ ਰਹਿੰਦਾ, ਕਿਉਂਕਿ ਇਹ ਆਪ ਹੀ ਜੋੜ ਲੈਂਦੀ ਆ। ਜਿਹੜੀ ਤਾਜ਼ਾ ਜਾਣਕਾਰੀ ਆ, ਇੱਕ ਤਾਂ ਇਹ ਹੀ ਆ ਵੀ ਭਾਈ ਉਹ ਚਿੱਟੇ ਵਾਲੇ ਮਸਲੇ ਦੇ ਕਰਕੇ ਅੰਦਰ ਜਾ ਕੇ ਆਈ ਆ। ਫਿਰ ਅਗਲੀ ਜਾਣਕਾਰੀ ਉਸ ਤੋਂ ਆ ਗਈ ਸੀ ਵੀ ਇਹ ਬੀਬੀ ਆ ਜਿਹੜੀ ਇਹ ਆਮਦਨ ਤੋਂ ਵੱਧ ਸਰੋਤਾਂ ਦੀ ਜਾਇਦਾਦ ਬਣਾਉਣ ਦੇ ਕਰਕੇ ਅੰਦਰ ਜਾ ਕੇ ਆਈ ਆ। ਇਹ ਜੀ ਪੰਜ ਮਹੀਨੇ ਤੇ ਕੁਝ ਦਿਨ ਅੰਦਰ ਲਾ ਕੇ ਆਈ ਆ ਬਠਿੰਡੇ ਜੇਲ੍ਹ 'ਚ। ਹੁਣ ਜ਼ਮਾਨਤ ਮਿਲ ਗਈ ਆ, ਪਰ ਜਦੋਂ ਵੀ ਇਹਦੀ ਗੱਲ ਚੱਲਦੀ ਆ, ਨਾਲ ਇੱਕ ਬੰਦੇ ਬਲਵਿੰਦਰ ਸਿੰਘ ਦੀ ਗੱਲ ਵੀ ਚੱਲਦੀ ਆ, ਜਿਹਦੇ ਨਾਲ ਇਹਦੀ ਨੇੜਤਾ। ਕਹਿੰਦੇ ਵੀ ਭਾਈ ਇਹ ਇਕੱਠੇ ਇਹੋ ਜਿਹੇ ਕੰਮ ਕਰਦੇ ਹੁੰਦੇ ਸੀਗੇ। ਉਹ ਜਿਹੜੀ ਉਹਦੀ ਘਰਵਾਲੀ ਆ ਬਲਵਿੰਦਰ ਸਿੰਘ ਦੀ, ਉਹਨੇ ਬੜੀ ਵਾਰੀ ਰੌਲਾ ਪਾਇਆ ਵੀ ਭਾਈ ਇਹ ਇਕੱਠੇ ਰਹਿੰਦੇ ਆ, ਮੈਨੂੰ ਐ ਕਰ ਗਏ, ਇਹਨਾਂ ਨੇ ਐ ਕਰਤਾ, ਆਹ ਗੱਲਾਂ ਹੁੰਦੀਆਂ। ਪਰ ਹੁਣ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਜੀ, ਉਹਨੇ ਫੇਰ ਰੌਲਾ ਪਾਇਆ ਘਰਵਾਲੀ ਨੇ। ਉਹ ਕਹਿੰਦੀ ਜੀ ਇਹਨਾਂ ਦੋਹਾਂ ਨੇ ਵਿਆਹ ਕਰਵਾ ਲਿਆ, ਇਹਨਾਂ ਦੋਹਾਂ ਨੇ ਵਿਆਹ ਕਰਵਾ ਲਿਆ ਤੇ ਦੁੱਖ ਆ ਉਹ ਕਹਿੰਦੀ ਜੀ ਕਿ ਇਸ ਗੱਲ ਦਾ ਵੀ ਭਾਈ ਇਹਨਾਂ ਨੇ ਝੂਠ ਬੋਲ ਕੇ ਕਰਵਾਇਆ ਬੰਦੇ ਨੇ ਮੇਰੇ ਨੇ, ਤੇ ਵਿਆਹ ਕਰਵਾਉਣ ਦੇ ਮੌਕੇ ਇਹ ਗੱਲ ਕਹੀ ਹੈ ਵੀ ਭਾਈ ਮੈਂ ਤਾਂ ਕੁਆਰਾ, ਤੇ ਗੁਰਦੁਆਰੇ ਦਾ ਸਰਟੀਫਿਕੇਟ ਵੀ ਉਹਨੇ ਦਿਖਾਇਆ। ਉਹ ਕਹਿੰਦੀ ਜੀ ਮੇਰੇ ਕੋਲੇ ਸਾਰੇ ਸਬੂਤ ਹੈਗੇ ਆ। ਉਹਨੇ ਹੁਣ ਐਸਐਸਪੀ ਦੇ ਕੋਲੇ ਸ਼ਿਕਾਇਤ ਦਿੱਤੀ ਆ ਵੀ ਭਾਈ ਮੇਰੇ ਨਾਲ ਧੋਖਾ ਹੋਇਆ, ਪਹਿਲੇ ਵਿਆਹ ਦੇ ਚੱਲਦਿਆਂ ਦੂਜਾ ਕਰਵਾ ਲਿਆ, ਇਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਹੁਣ ਵੇਖਦੇ ਹਾਂ ਵੀ ਕੀ ਬਣਦਾ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਦੀ ਗੱਲ ਆਪਾਂ ਕੱਲ ਵੀ ਕੀਤੀ ਸੀ ਤੇ ਕਹਿੰਦੇ ਕਿ ਇਸ ਪੈਰੋਲ ਦੇ ਲਈ amritsar ਡੀਸੀ ਦੇ ਦਫ਼ਤਰ ਮੂਹਰੇ ਧਰਨਾ ਦਿੱਤਾ ਗਿਆ।
ਦੇਖੋ ਜੀ, ਗੱਲ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਐਤਕੀ ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਨਹੀਂ ਮਿਲਣਾ, ਇਹ ਤਾਂ ਗੱਲ ਕਲੀਅਰ ਆ। ਉਹਦਾ ਕਾਰਨ ਇਹ ਵੀ ਇੱਕ ਤਰੀਕ ਤੋਂ ਸੈਸ਼ਨ ਸ਼ੁਰੂ ਹੋਇਆ, ਇੱਕ ਦਸੰਬਰ ਤੋਂ ਤੇ ਉੱਨੀ ਦਸੰਬਰ ਤੱਕ ਚੱਲਣਾ। ਤੁਸੀਂ ਦੇਖੋ ਵੀ ਅੱਜ ਜਦੋਂ ਆਪਾਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਚਾਰ ਤਾਂ ਹੋ ਗਈ ਆ। ਚਲੋ ਹੁਣ ਅੱਠ ਤਰੀਕ ਨੂੰ ਅਗਲੀ ਸੁਣਵਾਈ ਆ ਹਾਈ ਕੋਰਟ ਦੇ ਵਿੱਚ। ਅੱਠ ਤਰੀਕ ਨੂੰ ਵੀ ਅਦਾਲਤ ਨੇ ਇਹ ਨਹੀਂ ਕਹਿਣਾ ਵੀ ਭਾਈ ਤੁਸੀਂ ਲਿਆਓ ਛੇਤੀ ਛੇਤੀ ਬਾਹਰ ਤੇ ਉਹਨਾਂ ਨੂੰ ਸੈਸ਼ਨ ਦੇ ਵਿੱਚ ਬਿਠਾ ਦਿਓ। ਉਸ ਦਿਨ ਵੀ ਸ਼ਾਇਦ ਅਗਲੀ ਤਰੀਕ ਹੀ ਪਊਗੀ ਮੈਨੂੰ ਲੱਗਦਾ। ਪਰ ਗੱਲ ਇਹ ਜੀ ਕਿ Punjab ਦੀ ਸਰਕਾਰ ਨੇ ਅਦਾਲਤ ਦੇ ਵਿੱਚ ਇਹ ਗੱਲ ਕਹਿਤੀ ਕਿ ਭਾਈ ਅੰਮ੍ਰਿਤਪਾਲ ਦੇ ਬਾਹਰ ਆਉਣ ਦੇ ਨਾਲ Punjab ਦਾ ਮਾਹੌਲ ਖਰਾਬ ਹੋ ਸਕਦਾ, ਇਸ ਕਰਕੇ ਭਾਈ ਇਹਨੂੰ ਅਸੀਂ ਪੈਰੋਲ ਦੀ ਇਜਾਜ਼ਤ ਨਹੀਂ ਦੇ ਸਕਦੇ। ਹੁਣ ਬੀਜੇਪੀ ਇਹਦੇ ਪੱਖ ਦੇ ਵਿੱਚ ਆ ਗਈ, ਕਹਿੰਦੇ ਜੀ ਕਿ ਦੇਖੋ Punjab ਦੀ ਸਰਕਾਰ ਆ ਜਿਹੜੀ ਉਹੀ ਐ ਕਰਦੀ, ਇਸ ਦਾ ਪੱਖ ਦੇ ਵਿੱਚ ਆ ਵੀ ਭਾਈ ਇਹਨੂੰ ਪਾਰਲੀਮੈਂਟ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲੇ। ਰਵਨੀਤ ਬਿੱਟੂ ਇਹ ਗੱਲ ਕਹਿੰਦੇ ਆ। Punjab ਦੇ ਲੋਕ ਇਸ ਗੱਲ ਦੇ ਉੱਤੇ ਭੜਕੇ ਆ ਜਿਹੜੇ ਕਿ ਅੰਮ੍ਰਿਤਪਾਲ ਦੇ ਸਮਰਥਕ ਆ ਖਾਸ ਕਰਕੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਸੂਬੇ ਦੀ ਸਰਕਾਰ ਸਿੱਖਾਂ ਦੇ ਨਾਲ ਜ਼ਬਰ ਕਰ ਰਹੀ ਹੈ। ਉਹ ਕਹਿੰਦੇ ਜੀ ਧੋਖਾ ਤੇ ਧੱਕਾ ਕੀਤਾ ਜਾ ਰਿਹਾ। ਕੱਲ ਰਣਜੀਤ ਐਵੀਨਿਊ amritsar ਤੋਂ ਲੈ ਕੇ amritsar ਦੇ ਡੀਸੀ ਦਫ਼ਤਰ ਤੱਕ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ, ਉਹਨੂੰ ਹਲਕੇ ਦੀ ਸਾਰ ਲੈਣ ਦਾ ਮੌਕਾ ਮਿਲੇ, ਉਹ ਲੋਕਾਂ ਦੇ ਵਿੱਚ ਵਿਚਰੇ, ਉਹ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ, ਸਰਕਾਰ ਦੇ ਵੱਲੋਂ ਇਹ ਕੁਝ ਕਿਉਂ ਕੀਤਾ ਜਾ ਰਿਹਾ। ਕਈ ਲੋਕਾਂ ਨੇ ਆਪਣੇ ਹੱਥਾਂ ਪੈਰਾਂ ਨੂੰ ਗਲ ਦੇ ਵਿੱਚ ਬੇੜੀਆਂ ਪਾਈਆਂ ਸੀ, ਉਹਨਾਂ ਨੇ ਸੰਕੇਤਕ ਤੌਰ ਦੇ ਉੱਤੇ ਇਸ ਤਰੀਕੇ ਦਾ ਪ੍ਰਦਰਸ਼ਨ ਕੀਤਾ।
ਹੁਣ ਵੇਖਦੇ ਕੀ ਬਣਦਾ, ਪਰ ਮੈਨੂੰ ਲੱਗਦਾ ਨਹੀਂ। ਦੇਖੋ, ਮੈਂ ਇਸ ਗੱਲ 'ਚ ਬੜਾ ਸਪਸ਼ਟ ਹਾਂ ਵੀ ਭਾਈ ਐਤਕੀ ਤਾਂ ਉਹਨੂੰ ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਣਾ ਨੀਗਾ, ਅਗਲੀ ਵਾਰ ਦਾ ਆਪਾਂ ਨੂੰ ਕੁਝ ਪਤਾ ਨੀਗਾ, ਕਿਉਂਕਿ ਜੇ ਮਿਲਣਾ ਹੁੰਦਾ ਤਾਂ ਇਹ ਪਹਿਲਾਂ ਹੀ ਸਾਰਾ ਕੁਝ ਹੋਣਾ ਸੀ। ਜਿਹੜੀ ਐਨ ਐਸ ਏ ਅੰਮ੍ਰਿਤਪਾਲ ਦੇ ਉੱਤੇ ਲੱਗੀ ਆ, ਜੰਮੂ ਕਸ਼ਮੀਰ ਦੇ ਇੱਕ ਬੰਦੇ ਇੰਜੀਨੀਅਰ ਰਾਸ਼ਿਦ ਦੇ ਉੱਤੇ ਵੀ ਲੱਗੀ ਆ, ਉਹ ਵੀ ਜੇਲ੍ਹ ਦੇ ਵਿੱਚ ਆ, ਪਰ ਉਹਨੂੰ ਪਾਰਲੀਮੈਂਟ ਦੇ ਵਿੱਚ ਸੈਸ਼ਨ 'ਚ ਹਿੱਸਾ ਲੈਣ ਦੇ ਲਈ ਪੈਰੋਲ ਮਿਲ ਜਾਂਦੀ ਆ, ਅੰਮ੍ਰਿਤਪਾਲ ਨੂੰ ਨਹੀਂ ਮਿਲਦੀ। ਇਹ ਨੁਕਤਾ ਵੀ ਬੜਾ ਵੱਡਾ ਬਣਿਆ।
ਜੀ। ਤੇ ਟਹਿਣਾ ਸਾਹਿਬ, ਉਧਰ ਕਾਂਗਰਸ ਦੀ ਗੱਲ ਵੀ ਕਰ ਲਈਏ ਜੀ। ਕਹਿੰਦੇ Punjab ਦੇ ਵਿੱਚ ਕਾਂਗਰਸ ਪ੍ਰਧਾਨ ਬਦਲਣ ਦੇ ਚਰਚੇ ਜ਼ੋਰਾਂ ਦੇ ਉੱਪਰ ਆ, ਵੀ ਰਾਜਾ ਵੜਿੰਗ ਹੋਰਾਂ ਨੂੰ ਲਾਹ ਦੇਣਾ ਹੁਣ।
ਹਾਂ ਬਿਲਕੁਲ ਜੀ, ਦੇਖੋ ਗੱਲ ਇਹ ਕਿ ਰਾਜਾ ਵੜਿੰਗ ਨੂੰ ਲਾਹੁਣ ਦੀਆਂ ਗੱਲਾਂ ਵੀ ਬਹੁਤ ਵਾਰ ਚੱਲੀਆਂ, ਰਾਜਾ ਵੜਿੰਗ ਲਿਆ ਵੀ ਨਹੀਂ, ਇਹ ਵੀ ਗੱਲ ਸੱਚੀ ਆ, ਕਾਂਗਰਸੀ ਉਹਦੇ ਤੋਂ ਖੁਸ਼ ਵੀ ਨਹੀਂ, ਇਹ ਵੀ ਗੱਲ ਸੱਚੀ ਆ, ਤੇ ਰਾਜਾ ਵੜਿੰਗ ਆ ਜਿਹੜਾ ਉਹ ਸਾਰਿਆਂ ਨੂੰ ਇੱਕ ਨਹੀਂ ਕਰ ਸਕਿਆ, ਇਹ ਵੀ ਗੱਲ ਸੱਚੀ ਆ, ਕਿਉਂਕਿ ਕਈ ਥਾਵਾਂ ਤੇ ਸੀਨੀਅਰਟੀ ਦੀ ਗੱਲ ਆ ਜਾਂਦੀ ਆ ਵੀ ਹੁਣ ਛੋਟੀ ਉਮਰ ਦੇ ਬੰਦੇ ਨੂੰ ਜੇ ਕੱਲ ਕਹੀ ਜਾਵੇ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲੋ ਤੇ ਇਹ ਗੱਲ ਹੁੰਦੀ ਨਹੀਂ, ਆਪਣੇ ਤਾਂ ਖਾਸ ਕਰਕੇ ਨਹੀਂ ਹੁੰਦੀ ਗੀ। ਪਰ ਗੱਲ ਕੁੱਲ ਮਿਲਾ ਕੇ ਇਹ ਜੀ ਕਿ ਮਾਮਲਾ ਕਾਫੀ ਇਹ ਵੱਡਾ ਬਣਿਆ ਪਿਆ। ਅੱਜ ਜਦੋਂ ਹੁਣ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਦਾ ਜਲੂਸ ਨਿਕਲਿਆ, ਚੌਥੇ ਨੰਬਰ ਤੇ ਕਾਂਗਰਸੀ ਉਮੀਦਵਾਰ ਰਿਹਾ ਜੀ ਕਰਨਵੀਰ ਸਿੰਘ ਬੁਰਜ, ਉਹਦੀ ਜ਼ਮਾਨਤ ਜ਼ਬਤ ਹੋਈ ਆ। ਪੰਜਵੇਂ ਤੇ ਬੀਜੇਪੀ ਉਮੀਦਵਾਰ ਰਿਹਾ, ਤੀਜੇ ਤੇ ਉੱਤੇ ਰਿਹਾ ਜੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਬੰਦਾ ਅਮਨਦੀਪ ਸਿੰਘ, ਦੂਜੇ ਦੇ ਉੱਤੇ ਰਹੀ ਹੈ ਸੁਖਵਿੰਦਰ ਕੌਰ ਰੰਧਾਵਾ ਤੇ ਪਹਿਲੇ ਦੇ ਉੱਤੇ ਰਹੀ ਹੈ ਜੀ ਉਹ ਰਿਹਾ ਹਰਮੀਤ ਸਿੰਘ ਸੰਧੂ। ਪਰ ਕੁੱਲ ਮਿਲਾ ਕੇ ਗੱਲ ਇਹ ਜੀ ਕਿ ਹੁਣ ਜਿਹੜਾ ਸਭ ਤੋਂ ਵੱਡਾ ਮਸਲਾ ਵੀ ਰਾਜਾ ਵੜਿੰਗ ਨੇ ਉੱਥੇ ਬੜੀਆਂ ਗੱਲਾਂ ਕਹੀਆਂ ਜੀ ਕਿ ਉਹ ਬੂਟਾ ਸਿੰਘ ਕਾਲਾ ਹੈ, ਉਹ ਮਜ਼੍ਹਬੀ ਸਿੱਖ ਹੈ, ਏਦਾਂ ਦੀਆਂ ਗੱਲਾਂ, ਇਹਦੇ ਉੱਤੇ ਮਾਹੌਲ ਭਖਿਆ। ਕਾਂਗਰਸ ਹਾਈਕਮਾਨ ਨੂੰ ਇਉਂ ਲੱਗਦਾ ਵੀ ਭਾਈ ਇਸ ਬੰਦੇ ਦੇ ਕਰਕੇ ਭਵਿੱਖ ਦੇ ਵਿੱਚ ਕੁਝ ਵੱਟਿਆ ਨਹੀਂ ਜਾਣਾ। ਹੁਣ ਵੈਸੇ ਕਾਂਗਰਸ ਇਸ ਕਰਕੇ ਨਹੀਂ ਕਾਰਵਾਈ ਕਰਦੀ ਵੀ ਉਹਨਾਂ ਦਾ ਆਪਦਾ ਬੁਰਾ ਹਾਲ ਹੋਇਆ, ਰਾਹੁਲ ਗਾਂਧੀ ਨੂੰ ਕੋਈ ਪ੍ਰਧਾਨ ਨਹੀਂ ਮੰਨਿਆ ਕਿਸੇ ਨੇ, ਮੱਲਿਕਾਰਜੁਨ ਖੜਗੇ ਦੀ ਅਗਵਾਈ ਦੇ ਵਿੱਚ ਵੀ ਨਹੀਂ ਜਿੱਤਿਆ ਗਿਆ, ਬਿਹਾਰ ਦੇ ਵਿੱਚ ਜਲੂਸ ਨਿਕਲਿਆ। ਸੋ ਇਸ ਕਰਕੇ ਰਾਜਾ ਵੜਿੰਗ ਦਾ ਬਚਾਅ ਹੋਈ ਜਾਂਦਾ ਮੇਰੇ ਖਿਆਲ ਦੇ ਮੁਤਾਬਕ, ਵੀ ਭਾਈ ਉਹ ਕਹੂਗਾ ਜੀ ਇੱਥੇ ਕੀ ਗੱਲ ਕਰਨੀ, ਤੁਸੀਂ ਤਾਂ ਉੱਥੇ ਮਾੜਾ ਹਾਲ ਹੋਇਆ ਪਿਆ ਆਪਣਾ। ਪਰ ਹੁਣ ਜਿਹੜੇ ਕਾਂਗਰਸੀ ਆ Punjab ਦੇ, ਉਹ ਥੋੜਾ ਜਿਹਾ ਵੱਡਾ ਐਕਸ਼ਨ ਲੈਣਾ ਚਾਹੁੰਦੇ ਆ। ਹੁਣ ਉਹ ਦਬਾਅ ਬਣਾਉਂਦੇ ਵੀ ਭਾਈ ਜੇ ਪ੍ਰਧਾਨ ਨਾ ਬਦਲਿਆ ਤੇ ਕਾਂਗਰਸ ਨੇ ਇਕਜੁੱਟ ਨਹੀਂ ਹੋਣਾ ਤੇ ਆਪਣੇ ਕੋਲੋਂ ਸਤਾਈ ਵੀ ਗਈ। ਇਸ ਕਰਕੇ ਹੁਣ ਚਰਚਾ ਵੀ ਭਾਈ ਛੇਤੀ ਰਾਜਾ ਵੜਿੰਗ ਬਦਲ ਦਿੱਤਾ ਜਾਣਾ, ਤੇ ਜਿਹੜੇ ਟ੍ਰੈਂਡਿੰਗ ਦੇ ਵਿੱਚ ਕਈ ਚਿਹਰੇ ਚੱਲਦੇ ਆ ਵੀ ਭਾਈ ਆ ਵੀ ਹੋ ਸਕਦਾ, ਆ ਵੀ ਹੋ ਸਕਦਾ, ਆ ਵੀ ਹੋ ਸਕਦਾ ਪ੍ਰਧਾਨ। ਤੇ ਹੁਣ ਚਰਨਜੀਤ ਸਿੰਘ ਚੰਨੀ ਇਸ ਵੇਲੇ ਸਭ ਤੋਂ ਮੋਹਰੀ ਆ ਵੀ ਭਾਈ ਇਹਨਾਂ ਦੀ ਸੰਭਾਵਨਾ ਵੱਧ ਪ੍ਰਗਟਾਈ ਜਾ ਰਹੀ ਆ ਵੀ ਇਹ ਪ੍ਰਧਾਨ ਬਣ ਸਕਦੇ ਆ। ਉਹਨਾਂ ਦੇ ਵੱਲੋਂ ਆਪਦੇ ਮੁੰਡੇ ਦੇ ਜਨਮ ਦਿਨ ਦੇ ਮੌਕੇ ਪਿੰਡ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਗਿਆ ਘਰੇ ਵੀ ਭਾਈ ਸਾਰੇ ਕਾਂਗਰਸੀ ਇਕੱਠੇ ਕਰ ਗਏ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ, ਬਾਕੀ ਵੇਖੋ ਕੀ ਬਣਦਾ। ਪਰ ਇਹ ਕਾਂਗਰਸ ਦਾ ਪਿਛੋਕੜ ਆ, ਕਾਂਗਰਸ ਦਾ ਵਰਤਮਾਨ ਵੀ ਇਹੀ ਆ ਕਿ ਇਹ ਇੱਕ ਨਹੀਂ ਹੋ ਸਕਦੇ, ਇਹਨਾਂ ਨੇ ਕੋਈ ਨਾ ਕੋਈ ਟਿੰਡ ਚ ਕੰਨਾ ਪਾਈ ਰੱਖਣਾ, ਆਪਦਾ ਭੱਠਾ ਆਪ ਹੀ ਵਾਹੀ ਰੱਖਣਾ।
ਜੀ ਬਿਲਕੁਲ ਸਹੀ, ਬਾਕੀ ਸਮਾਂ ਬਿਆਨ ਕਰੂਗਾ ਕਿ ਕੀ ਹੁੰਦਾ ਹੈ। ਖੈਰ, ਉਧਰ ਲੋਕ ਸਭਾ ਦੇ ਵਿੱਚ ਵੀ ਕਹਿੰਦੇ Punjab ਦੇ ਹੜ੍ਹਾਂ ਦਾ ਮੁੱਦਾ ਗੂੰਜਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਹਰਸਿਮਰਤ ਕੌਰ ਬਾਦਲ ਨੇ ਕੱਲ੍ਹ ਇਹ ਮੁੱਦਾ ਚੁੱਕਿਆ, ਲੰਘੇ ਕੱਲ੍ਹ ਇਹ ਮੁੱਦਾ ਮਾਲਵਿੰਦਰ ਸਿੰਘ ਕੰਗ ਨੇ ਵੀ ਚੁੱਕਿਆ, ਕਈ ਹੋਰਨਾਂ ਨੇ ਵੀ ਚੁੱਕਿਆ। ਉਹਨਾਂ ਸਾਰਿਆਂ ਨੇ ਇਹ ਗੱਲ ਕਹੀ ਹੈ ਜੀ ਕਿ Punjab ਦੇ ਵਿੱਚ ਹੜ੍ਹਾਂ ਦੇ ਕਰਕੇ ਬਹੁਤ ਨੁਕਸਾਨ ਹੋਇਆ। ਹਰਸਿਮਰਤ ਕੌਰ ਬਾਦਲ ਨੇ ਤਾਂ ਇਹ ਵੀ ਗੱਲ ਕਹੀ ਹੈ ਵੀ ਕੇਂਦਰ ਦੀ ਸਰਕਾਰ ਨੇ Punjab ਨੂੰ ਦਿੱਤਾ ਕੀ ਹੈ ਤੇ ਇਹ ਵਿਸ਼ੇਸ਼ ਪੈਕੇਜ ਜੇਕਰ ਨਹੀਂ ਦਿੰਦੀ ਤਾਂ Punjab ਬਚਦਾ ਨਹੀਂ ਹੈ। ਦੂਜੀ ਗੱਲ ਮਹੱਤਵਪੂਰਨ ਇਹ ਆ ਜਿਹੜੀ ਸੋਚਣ ਵਾਲੀ ਕਿ ਇਸ ਵੇਲੇ Punjab ਦੇ ਵਿੱਚ ਸੱਚੀ ਮੁੱਚੀ ਆਰਥਿਕ ਤੌਰ ਤੇ ਔਕੜਾਂ ਬਹੁਤ ਆ, ਪਰ ਕੇਂਦਰ ਦੇ ਵੱਲੋਂ ਬਿਹਾਰ ਦੇ ਬਾਰੇ ਤਾਂ ਬਹੁਤ ਸੋਚਿਆ ਜਾਂਦਾ ਵੀ ਬਿਹਾਰ ਦੇ ਲੋਕਾਂ ਨੂੰ ਦੋ ਦੋ ਦਸ ਦਸ ਹਜ਼ਾਰ ਰੁਪਇਆ ਖਾਤੇ 'ਚ ਪਾ ਦਿਓ, ਪਰ Punjab ਦੇ ਬਾਰੇ ਉਵੇਂ ਨਹੀਂ ਸੋਚਿਆ ਜਾਂਦਾ ਜਿਵੇਂ ਕਿ ਸੋਚਣਾ ਚਾਹੀਦਾ ਸੀ ਜਾਂ ਹੈ। ਸੋ ਕੱਲ੍ਹ ਇਹੀ ਮੁੱਦਾ ਭਾਈ ਉੱਥੇ ਗੂੰਜਿਆ ਤੇ ਪਤਾ ਨਹੀਂ ਹੁਣ ਕੀ ਦੇਊਗੀ ਸਰਕਾਰ। ਤੇ ਕੱਲ੍ਹ ਤਾਂ ਮਾਲਵਿੰਦਰ ਸਿੰਘ ਕੰਗ ਨੇ ਵੀ ਗੱਲ ਕਹੀ ਵੀ ਕੇਂਦਰ ਵੈਸੇ ਕਹਿ ਦਿੰਦੀ ਹੈ, ਕੇਂਦਰ ਦੇ ਸਾਰੇ ਮੰਤਰੀ ਆਏ, ਪ੍ਰਧਾਨ ਮੰਤਰੀ ਨੇ ਮੌਕਾ ਦੇਖਿਆ Punjab 'ਚ ਆ ਕੇ, ਉਹ ਕਹਿੰਦੇ ਵਾਰ-ਵਾਰ ਇੱਕੋ ਗੱਲ ਕਹਿੰਦੇ ਜੀ Punjab ਨੂੰ ਵਿਸ਼ੇਸ਼ ਪੈਕੇਜ ਦਿੱਤਾ, ਅਸੀਂ ਇੰਨੇ ਕਰੋੜ ਜਾਰੀ ਕਰ ਦਿੱਤਾ, ਅਸੀਂ ਆਹ ਕੀਤਾ, Punjab ਨੂੰ ਇੱਕ ਪੰਜੀ ਵੀ ਨਹੀਂ ਮਿਲੀ। ਤੇ Punjab ਨੂੰ ਜੇਕਰ ਵਿਸ਼ੇਸ਼ ਪੈਕੇਜ ਨਾ ਦਿੱਤਾ ਗਿਆ Punjab ਨੇ ਬਚਣਾ ਨਹੀਂ ਹੈ ਜੀ।
ਜੀ, ਤੇ Punjab ਦਾ ਮੌਸਮ ਕਿਵੇਂ ਹੈ ਜੀ, ਕਿੰਨਾ ਕੁ ਬਦਲ ਗਿਆ?
ਮੌਸਮ Punjab ਦਾ ਕਾਫੀ ਬਦਲੀ ਜਾਂਦਾ ਜੀ। Punjab ਦੇ ਵਿੱਚ ਹਾਲੇ ਹੋਰ ਬਦਲਾਅ ਹੋਣਾ, ਇਹ ਤਾਂ ਟ੍ਰੇਲਰ ਆ ਫਿਲਮ ਦਾ। Punjab ਦੇ ਵਿੱਚ ਲਗਾਤਾਰ ਧੁੰਦ ਪੈਣੀ ਸ਼ੁਰੂ ਹੋ ਰਹੀ ਹੈ ਜਾਂ ਹੋ ਚੁੱਕੀ ਹੈ ਪੇਂਡੂ ਖੇਤਰਾਂ ਦੇ ਵੱਲ। Punjab ਦੇ ਵਿੱਚ ਲਗਾਤਾਰ ਮੀਂਹ ਕੁਝ ਦਿਨ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ ਤਿੰਨ ਚਾਰ ਦਿਨਾਂ ਬਾਅਦ। Punjab ਦੇ ਵਿੱਚ ਠੰਡ ਕਾਫੀ ਹੋ ਗਈ ਹੈ ਹੁਣ ਅੱਗੇ ਅੱਗੇ ਦੇ ਮੁਕਾਬਲਤਨ, ਤੇ Punjab ਦੇ ਵਿੱਚ ਦੁਪਹਿਰ ਦੇ ਵੇਲੇ ਵੀ ਜੈਕਟ ਵਾਲਾ ਮੌਸਮ ਆ ਤੇ ਰਾਤ ਦੇ ਵੇਲੇ ਰਜਾਈ ਵਾਲਾ ਹੈਗਾ ਹੀ ਆ। ਸੋ ਮੌਸਮ ਵਿਭਾਗ ਦਾ ਅੰਦਾਜ਼ਾ ਜੀ ਮੌਸਮ ਸਥਿਰ ਰਹਿਣਾ ਅੱਜ ਵੀ। ਇਸ ਵੇਲੇ ਜਦੋਂ ਮੈਂ ਖਬਰਾਂ ਦੀ ਸਾਂਝ ਪਾ ਰਹੇ ਹਾਂ, ਸੂਰਜ ਨੇ ਦਰਸ਼ਨ ਹਾਲੇ ਤੱਕ ਨਹੀਂ ਦਿੱਤੇ। ਆ ਹੁਣ ਅਗਲੇ ਦਿਨਾਂ ਦੇ ਵਿੱਚ ਆਪਾਂ ਇਹੋ ਜਿਹੀਆਂ ਖਬਰਾਂ ਪੜ੍ਹਿਆ ਕਰਨੀਆਂ, ਸੂਰਜ ਨਹੀਂ ਚੜ੍ਹਿਆ, ਪਿਛਲੇ ਤਿੰਨ ਦਿਨ ਤੋਂ ਸੂਰਜ ਦੀ ਟਿੱਕੀ ਦੇ ਦਰਸ਼ਨ ਨਹੀਂ ਹੋਏ, Punjab ਦੇ ਵਿੱਚ ਸਲਾਬਾ ਜਾਂ ਲੋਕ ਠੁਰ ਠੁਰ ਕਰਦੇ ਆ, ਬਸ ਇਹੋ ਜਿਹੀਆਂ ਖਬਰਾਂ ਆਇਆ ਕਰਨੀਆਂ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।